ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਮਿੱਤਰ ਪਿਆਰੇ,
ਤੇ ਪਿੰਡ ਜੀਓ ਵਾਲਾ ਪਹੁੰਚ ਚੁੱਕੇ ਆ। ਅੱਜ ਵੀ ਬਾਈ ਜੀ ਕੋਲ ਕੋਈ ਛੇ ਸੱਤ ਦੇ ਲਗਭਗ ਨਗ ਸੇਲ ਆ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਠਾਕ ਹੈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਜੀ, ਹੋਰ ਠੀਕ ਠਾਕ ਜੀ?
ਸਭ ਵਧੀਆ ਮੇਰਾ। ਕਿਵੇਂ ਫਿਰ ਵੇਖਿਆ ਬਾਈਆਂ?
ਵਧੀਆ ਜੀ ਵਧੀਆ। ਮਾਲ ਵੇਚ ਗਿਆ
ਚਲੋ ਜੀ ਠੀਕ
ਹਜੇ, ਮਾਲ ਆਪਣੇ ਨਵਾਂ ਹੈ, ਨਵਾਂ ਹੀ ਹੈ ਸਾਰਾ ਮਾਲ।
ਹੈ, ਠੀਕ ਹੈ ਨਾ ਬਾਈ ਕਰੀ।
ਹਾਂਜੀ, ਪਹਿਲਾਂ ਲੋਹੜੀ ਦੀਆਂ ਸਾਰੇ ਵੀਰਾਂ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਹਾਂ ਬਿਲਕੁਲ, ਮਾਰ ਕੇ ਲੋੜ ਦੀ।
ਚਲੋ ਸੁੱਖ ਸੁੱਖ ਦਾ ਦਿਨ ਦਿਹਾੜਾ ਆ।
ਹਾਂ ਬਿਲਕੁਲ।
ਹੋਰ
ਚਲੋ ਹੋਰ ਸੁਣਾਓ ਫਿਰ ਅੱਜ ਫਿਰ ਕਿੰਨੀਆਂ ਫਿਰ?
ਵਧੀਆ ਵਧੀਆ, ਕਿਰਪਾ ਮਾਲਕ ਦੀ। ਅੱਜ ਆਪਣੇ ਕੋਲ ਤੋਕੜਾਂ ਗੱਭਣਾਂ ਦੋ ਸਾਰੇ ਪਾ ਹੈਗੇ, ਵਹਿੜਾਂ ਵੀ ਹੈਗੀਆਂ ਵਾ, ਤੋਕੜਾਂ ਗੱਭਣਾਂ ਵੀ, ਪਰ ਮੈਂ ਜਿਹੜੀ ਤੋਕੜ ਗੱਭਣ ਚੰਗੀ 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 ਮੈਂ ਆ ਜਿਹੜੀ ਬੱਚੀ ਹੈ ਤਾਜੀ ਸੂਈ, ਦੋ ਦੰਦ ਆ ਮੂੰਹ, ਤੇਰਾਂ ਲਾ ਲਓ ਚੌਦਾਂ ਲਾ ਲਓ, ਬੋਲਾ ਹੋਊ।
ਹਾਂ ਚੰਗੀ ਚੰਗੀ। ਚਲੋ ਆ ਜਾਓ, ਠੀਕ ਆ।
ਅੱਜ ਇਹਨੂੰ ਤੀਜਾ ਦਿਨ ਹੋਇਆ ਸੂਈ ਨੂੰ।
ਇਸ ਟਾਈਮ ਚਲੋ ਫਿਰ।
ਸੀਸ ਲੱਗ ਬਹੁਤੀ ਜ਼ਿਆਦੀ ਕਰਮ ਵਾਲੀ ਬੱਚੀ,
ਲਓ ਜੀ, ਤੇਰਾਂ ਚੌਦਾਂ ਕਿਲੋ ਬੋਲਾ ਹੀ ਹੋਣਾ
ਬੋਲਾ ਬੋਲਾ ਹੀ। ਹਾਂ, ਥਾਣ ਵੇ ਬੱਚੀ ਨੂੰ ਲੱਗਾ ਆਈ ਬੱਚਾ ਨਾੜੂ ਵਾਲਾ ਵੇ, ਨਾੜੂ ਵਿਖਾ ਦਿੰਦੇ ਆ ਬੱਚਾ।
ਪੂਰੀ ਜਬਰ। ਬੱਚਾ ਬੱਚਾ
ਹਾਂ, ਸਾਂਢ ਦਿੱਤਾ ਇਹਨੇ। ਆ ਲਾ ਬੋਰੀ ਜੀ, ਬੱਚੇ ਦਾ ਨਾੜੂ ਖਾਈਏ।
ਰਹਿ ਰਹਿ ਦਿਖੀ ਅਗਲਾ ਨੂੰ, ਐਵੇਂ ਠੰਡ ਨਾ ਮਾਰਨਾ ਜਰਾ।
ਪਰ ਬੱਚੀ ਬਹੁਤ, ਮੈਂ ਨਾ ਸੰਦੀਪ ਸਿੰਘ ਇਧਰੇ ਸੀਸ ਲੱਗ ਵੀ ਲੈ, ਇਹ ਨਾ ਵੀ ਆ ਕੇ ਸ਼ੂਕਰ ਆ ਲੈ।
ਦਵਾਈ ਜੋ ਕਿਵੇਂ ਨਿਕਲੀ ਆ? ਹਾਂ ਹਾਂ
ਹਾਂ,
ਆ ਜਾ ਆ ਜਾ,
ਸੁਥਰੀ ਆ, ਦੋਂਦੀ ਵੱਛੀ ਆ ਮੂੰਹੋਂ, ਦੁੱਧ ਵੀਹ ਕਿਲੋ ਭਰੂ ਵੱਛੀ।
ਠੀਕ।
ਹਾਂ,
ਦੇਖੀ ਹੈ ਨਾ, ਥਾਣੀ ਬੜਾ ਜ਼ਬਰਦਸਤ ਹੈ। ਚੱਲ ਪਿੰਡਾ ਚੱਲ ਕਰਮ ਵਾਲੀ ਏ।
ਉਹ ਡਰਦੀ ਥੋੜਾ ਜਿਹਾ ਹੋ ਗਈ। ਹਾਂ, ਚਮਕ ਵਾਲੀ ਵੱਛੀ ਇਹ ਵੱਛੀ ਥੋੜੀ ਸੰਦੀਪ ਸਿੰਘ ਸੂਸਾ ਜਾਈ ਆ।
ਹਾਂ ਹਾਂ ਹਾਂ, ਬੰਨੋ ਬੰਨੋ ਬੋਲੋ
ਹਾਂ, ਪਝੱਤਰ ਦੀ ਦੇ ਦਈਏ,
ਤੇ ਜਾਇਜ਼ ਹੀ ਕੰਮ ਰੱਖੋ।
ਦਸ ਹਜ਼ਾਰ ਛੋੜ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਚਲੋ ਠੀਕ ਆ,
ਦੋ ਹਜ਼ਾਰ ਹੋਰ ਛੋੜ, ਤਰੇਹਠ ਦੀ ਗੈਸ ਨੂੰ ਦੇਣੀ ਆ।
ਬਸ ਠੀਕ ਠੀਕ, ਚੱਲ
ਹਾਂ, ਤੇ ਨਾ ਬਾਹਠ ਹਜ਼ਾਰ ਦੀ ਵੱਛੀ ਦਵਾਂਗੇ ਜੇ ਤੋਂ ਛੋੜ ਹੀ ਕਰਨੀ ਆ।
ਬਸ ਚੱਲਣ ਦੇ ਕਰਾ ਇਹ।
ਇਹ ਮਈਆਂ ਦੋ ਸਵਾ ਦੋ ਮਹੀਨੇ ਦੀ ਚੈੱਕ ਪਾਸ, ਆਪਣੇ ਘਰੇ ਚੋਈ ਏ।
ਅੱਛਾ
ਤੇਰਾਂ ਕਿਲੋ ਦੁੱਧ ਕੋਈ ਕੰਡਾ ਲਾ ਕੇ ਲੈ ਜੇ, ਟੀਕਾ ਨਾ ਮਈ ਜ਼ਿੰਦਗੀ 'ਚ ਵੀ ਲਊਗੀ, ਭਾੜੇ ਦੇ ਦੋਵੇਂ ਟਾਈਮ ਮਿਲੂਗੀ।
ਅੱਛਾ, ਕੋਲ ਤੇਰਾਂ ਕਿਲੋ ਹੈ, ਤੇਰਾਂ ਕਿਲੋ ਐਸ ਦੁੱਧ ਹੈ।
ਅਗਲੇ ਘਰ ਤੇ ਹੀ ਗਰੰਟੀ ਲੈ ਲੈ ਜੇ ਟੀਕਾ ਲੈ ਜੇ ਤੇ। ਤੇਰਾਂ ਕਿਲੋ ਦਾ ਸਵਾ ਦੋ ਮਹੀਨਿਆਂ ਢਾਈਆਂ ਦੀ ਗੱਭਣ।
ਠੀਕ ਆ।
ਹਾਂ,
ਲਓ ਦੋ ਢਾਈ ਮਹੀਨੇ ਗੱਭਣ।
ਮੰਮੀ ਦਾ ਜਲਵਾ ਵੀ
ਅਠਾਰਾਂ ਕਿਲੋ ਦੁੱਧ ਚੋਇਆ ਦੇ ਘਰ।
ਅੱਛਾ
ਹਾਂ, ਇਹ ਮੇਰੇ ਕੋਲ ਹੀ ਮਾਰੀ ਸੰਦੀਪ ਸਿੰਘ ਘਰੋਂ ਲੱਗਾ ਵੇਚਣ।
ਇਸ ਤਰ੍ਹਾਂ ਮਿਲੂ ਥਾਪੀ ਤੇ ਹੁਣੇ
ਹਾਂ,
ਮੈਂ ਵੀ ਬਹੁਤ
ਵਿਖਾਉਂਦੇ ਤੁਹਾਨੂੰ ਬਹਿ ਕੇ ਇੱਕ ਮਿੰਟ
ਹੁਣੇ ਵੰਡ ਸੁੱਟ ਕੇ ਬਹਿ ਗਏ ਹੁਣੇ ਤੁਹਾਨੂੰ।
ਨਹੀਂ ਠੀਕ ਆ, ਮੈਂ ਵੀ ਫਿਰ ਚੰਗੀ ਆ।
ਮਰਗਾਠਾ ਵੇ ਝੋਟੀ ਦਾ ਕਿੱਡਾ
ਚੁਆਈ ਜੋ ਹੈ ਵਧੀਆ।
ਐ, ਮੈਂ ਨਾ ਇੱਕ ਨੰਬਰ ਤੇ ਚੋਈ ਮੈਂ ਘਰੇ ਸੰਦੀਪ ਸਿੰਘ।
ਆ ਹੁਣੇ ਬਹਿ ਕੇ।
ਅੱਛਾ ਨਹੀਂ ਪੇਟ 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 ਬੜਾ ਬਹੁਤ ਚੰਗਾ ਮੈਂ ਇਹਦਾ ਵੇਖ ਕਰਾਂ ਦੀ।
ਹਾਂ, ਸਾਢੇ ਤਿੰਨ ਮਹੀਨੇ ਹੋ ਗਏ ਸੂਈ ਨੂੰ। ਹਾਂ, ਅਲਿਆ ਵੰਡ ਸੰਦੀਪ ਸਿੰਘ ਦੀ ਏਡੀ ਗਰੰਟੀ ਆ ਨਾ, ਟੀਕਾ ਲਊ ਨਾ ਜ਼ਿੰਦਗੀ 'ਚ, ਮੁੱਠ ਵੰਡ ਸੁੱਟਣਾ ਇਦਾਂ।
ਵਾਹ ਹਾਂ
ਲੈ ਲੈ ਲਓ ਇੱਧਰ
ਬਸ ਐਂ ਹੀ ਵੰਡ ਸੁੱਟ ਕੇ ਇਹ ਆ ਰਹੇ।
ਪਰੇ ਛੱਡ ਇਧਰੇ,
ਹਾਂ
ਇੱਧਰ ਬਹਿ ਕੇ ਵਿਖਾ, ਭਾਵੇਂ ਦਸ ਜਣੇ ਬਹਿ ਜਾਓ,
ਭਾਵੇਂ ਪੰਜ ਜਣੇ ਬਹਿ ਜਾਣ,
ਹਾਂ
ਪਰ ਮੈਂ ਹੀ ਸੰਦੀਪ ਸਿੰਘ ਗਿੱਠਾਂ ਨਾਲ ਮਿਲਣ ਵਾਲੀ।
ਹਾਂ
ਅਠਾਰਾਂ ਕਿਲੋ ਦੁੱਧ ਚੋਇਆ ਤੇ ਥੱਲਿਓਂ ਮੈਂ ਅਠਾਰਾਂ ਕਿਲੋ।
ਠੀਕ ਆ।
ਇਹ ਕਹਿੰਦਾ ਹੁੰਦਾ ਕਿ ਟੀਕੇ ਤੋਂ ਲੋਕੀ ਭੱਜਦੇ, ਟੀਕਾ ਲਹੂ ਨਾ ਜ਼ਿੰਦਗੀ 'ਚ ਇੱਕ ਵਾਰੀ ਸੁੰਦਿਆ ਤੇ ਇਦਾਂ ਹੀ ਮਿਲੂ।
ਏਦਾਂ ਹੀ ਬੈਠਾ ਰਹਿ ਭਾਵੇਂ ਥੱਲੇ ਮੈਂ ਤੇ ਵੜਿਆ ਰਹਿ, ਏਦਾਂ ਹੀ ਮਿਲੂਗੀ ਏਦਾਂ ਹੀ।
ਹਾਂ,
ਚਲੋ ਠੀਕ ਆ।
ਇਹ ਪਸਮੂ ਵੇਖੀ ਹੋਣੇ ਇੱਕ ਮਿੰਟ ਤੋਂ ਪਹਿਲਾਂ।
ਹਾਂ
ਇੱਕ ਮਿੰਟ ਤੋਂ ਪਹਿਲਾਂ ਪਸਮਾਉਣਾ ਇਹਨੇ।
ਆ ਗਈ।
ਐਦਾਂ ਮੈਂ ਕਿਹਾ ਮੈਂ ਆਊ ਐਦਾਂ ਹੀ, ਕੋਈ ਵੰਡ ਵੀ ਨਹੀਂ ਪਾਉਣਾ,
ਆ ਗਈ। ਐਦਾਂ ਹੀ
ਅੱਛਾ
ਐਦਾਂ ਹੀ ਬਹਿ ਜਾਓ,
ਐਦਾਂ ਹੀ ਬਹਿ ਭਾਵੇਂ ਥੱਲੇ, ਵੰਡ
ਠੀਕ।
ਕੋਈ ਗੱਲ ਨਹੀਂ, ਐਡੀ ਸਿਫਤ ਆ ਮੈਂ ਦੀ।
ਵੀ ਨਹੀਂ ਪਾਉਣਾ ਮੈਂ ਨੂੰ।
ਤੇ ਬੋਲਣ ਦਾ?
ਇਹਦੇ ਥੱਲੇ ਅਠਾਰਾਂ ਕਿਲੋ ਚੋਇਆ ਆਪਾਂ ਆਪਣੀ ਜ਼ਿੰਦਗੀ ਜੋ ਵਪਾਰ ਦਾ ਇਹਦੇ ਥੱਲੇ
ਇਹਦੇ ਥੱਲੋਂ ਚੋਇਆ ਤੇ ਹੁਣ ਝੋਟੀ ਰੱਖੀ, ਉਹਦੇ ਥੱਲੋਂ ਚੋ ਕੇ ਫਿਰ ਵੇਚਾਂਗੇ।
ਅੱਛਾ,
ਇਹ ਘਰੇ ਰੱਖੀ, ਉਹ ਉਹਦੀ ਥਾਂ ਇਹ ਵੇਚ ਦੇਣੀ ਆ।
ਹਾਂ
ਬਸ ਠੀਕ ਹੈ।
ਹਾਂ, ਤੇਰਾਂ ਕਿਲੋ ਮੇਰੇ ਘਰੇ।
ਤੇਰਾਂ ਕਿਲੋ ਪਾਣੀ ਵਰਗਾ, ਜੇ ਵੰਡ ਪਾ ਲਿਆ ਨਾ ਪੰਜ ਕਿਲੋ ਵੱਧ, ਪੰਦਰਾਂ ਕਿਲੋ ਤੋਂ ਫੇਰ ਬਾਹਰ ਹੋ ਜਾਂਦੀ ਬਈ।
ਹਾਂ
ਮੈਂ ਟੀਕਾ ਕਰਾਉਣ ਦਾ ਕਰਕੇ ਇਹਨੂੰ ਮੈਂ ਵੰਡ ਦਿੱਤਾ ਸੀ
ਆਹ ਉਹ ਤਾਂ ਕਰਕੇ
ਹਾਂ,
ਕਰਾ, ਹੁਣ ਚੈੱਕ ਹੋ ਗਈ, ਹੁਣ ਭਾਵੇਂ ਵੰਡ ਫੇਰ ਜਿੰਨਾ ਮਰਜ਼ੀ ਪਾਓ।
ਜਿੰਨਾ ਮਰਜ਼ੀ ਸੁੱਟੀ ਜਾਵੇ ਕੋਈ, ਚੈੱਕ ਕਰਾਤੀ ਗੱਲ।
ਬੋਲੋ।
ਸੰਦੀਪ ਸਾਹਿਬ, ਝੋਟੀ ਦਾ ਸਵਾ ਦੀ ਆ, ਇੱਕ ਵੀਹ ਦੀ ਦੇ ਦਈਏ,
ਹਾਂ, ਬਸ ਆਪ ਹੀ ਦੱਸ ਦਿਓ ਜਿਵੇਂ ਇੱਕ ਦੱਸ ਦੀ।
ਇੱਕ ਦਸ ਦੀ ਹਾਂ ਨਾ ਦੇਣੀ ਆ।
ਹਾਂ ਨਾ, ਚਲੋ
ਹਾਂ, ਪੰਜ ਹਜ਼ਾਰ ਹੋਰ ਛੋੜ, ਇੱਕ ਪੰਜ ਦੀ ਜੈਸ ਨੂੰ ਦੇਣੀ ਜੋ।
ਬਸ ਠੀਕ ਹੈ,
ਸੱਜਰਾਂ ਨੂੰ ਪਰੇ ਕਰਨ ਦੀ, ਸੱਜਰਾਂ ਨੂੰ।
ਬਸ ਠੀਕ ਹੈ, ਠੀਕ ਹੈ। ਨਹੀਂ, ਮੈਂ ਵੀ ਚੰਗੀ ਵਾਰ ਦੇਖੀ ਜਾਂਦੀ, ਵੱਡੀ ਹੈ ਕੋਈ।
ਇੱਥੇ ਹੋਇਆ ਮੈਂ ਕੁੜੀ ਆਈ, ਮੈਂ ਮੀਟਰਾਂ ਨਾਲ ਮਿਲਣ ਵਾਲੀ ਆ,
ਸੀਲ ਸਲੱਗ ਬਹੁਤੀ ਜ਼ਿਆਦੀ, ਭਾਵੇਂ ਰੱਸਾ ਸੁੱਟ ਕੇ ਚੱਲੋ।
ਇਹ ਵੀ ਚੋਕੜ।
ਹਾਂ, ਤਾਜੀ ਮਈ,
ਮੀਟਰਾਂ ਨਾਲ ਮਿਲਣ ਵਾਲੀ, ਮੀਟਰਾਂ ਨਾਲ।
ਅੱਛਾ, ਤਾਜੀ।
ਇਹ ਤਾਜੀ ਦੁੱਧ ਹੋਊ ਸੰਦੀਪ ਸਿੰਘ ਤੇਰਾ ਗਿਆਰਾਂ ਤੋਂ ਬਾਰਾਂ ਕਿਲੋ।
ਲਓ ਜੀ, ਗਿਆਰਾਂ ਬਾਰਾਂ ਕਿਲੋ ਜੀ।
ਹਾਂ, ਉਹ ਬੱਚਾ ਫੜ ਚੁੰਦਰਾ ਝੋਟੀ, ਇਹਦੇ ਮਗਰ ਕੱਟਾ।
ਇਹ ਵੀ ਦੇਖੋ, ਬੱਚਾ ਮਗਰ, ਕੱਟਾ ਮਗਰ
ਆਹ ਗੱਡੀ ਕਰੀ ਪਾਸੇ ਯਾਰ, ਉਹ ਗੱਡੀ ਉਹਨੇ ਦੁੱਧ ਲੰਘਾਉਣਾ ਹੀ, ਉਹ ਮੋਟਰਸਾਈਕਲ ਲੰਘਣਾ ਜਾ।
ਕਿ ਨਹੀਂ? ਹੁਣ ਬਾਅਦ ਰੁਕ ਜਾਓ ਦਸ ਮਿੰਟ, ਹੁਣ ਰੋਕ ਮਿੰਦਾ ਜਾ ਤੂੰ ਕਰਕੇ ਛੱਡ ਦੇ ਮੈਨੂੰ। ਠੀਕ ਹੈ।
ਇਹਨੂੰ ਲਾ ਦੇ ਆਪਣੇ ਪੈ ਨੂੰ,
ਗਿਆਰਾਂ ਬਾਰਾਂ ਕਿਲੋ ਠੰਡਾ ਕਰਕੇ
ਹੈਂ,
ਪੈ ਨੂੰ ਮੁੜ ਕੇ ਲਾ ਦੇ,
ਹਾਂ, ਗਿਆਰਾਂ ਬਾਰਾਂ ਕਿਲੋ।
ਕਿਵੇਂ?
ਪੈ ਨੂੰ ਲਾ ਦੇ ਮੁੜ ਕੇ
ਗਿਆਰਾਂ ਬਾਰਾਂ ਕਿਲੋ ਹੈ।
ਹਾਂ,
ਪੈ।
ਬੋਲੋ ਫਿਰ ਇਹਦਾ, ਇਹਦੀ ਕੀਮਤ?
ਇਹਦਾ ਮੁੱਲ ਬਾਨਵੇਂ ਤਰਾਨਵੇਂ ਜੋ ਮਰਜ਼ੀ, ਹਾਂ ਨਾ ਛਿਆਸੀ ਹਜ਼ਾਰ ਦੀ, ਪਚਾਸੀ ਦੀ ਜੈਸ ਨੂੰ ਦੇਣੀ।
ਛਿਆਸੀ ਹਜ਼ਾਰ ਦੀ, ਪਚਾਸੀ ਹਜ਼ਾਰ ਦੀ। ਚਲੋ ਦੇ।
ਮੈਂ ਝੋਟੀ ਇਹਦੇ ਥੱਲੇ ਤੇਰਾਂ ਹੀ ਕਿਲੋ ਦੁੱਧ ਆ ਕੱਟੀ ਥੱਲੇ, ਤਾਜੀ, ਬਿਲਕੁਲ ਤਾਜੀ,
ਇਹ ਵੀ ਤਾਜੀ ਤੇ ਤਾਜੀ ਦੇ ਨਾਲੇ ਬਿਲਕੁਲ ਜੈਡ ਬਲੈਕ ਆ।
ਜੈਡ ਬਲੈਕ ਆ ਫਰੂਟ।
ਇਹ ਵੀ ਦੇਖੋ ਕਰਾਂ ਦੇ।
ਵੇ ਕੱਟੀ
ਲਓ ਜੀ,
ਪੰਜ ਪੰਜ ਡੰਗ ਭਾਵੇਂ ਚੋਗੇ ਲੈ ਜਾਣ।
ਤੇਰਾਂ
ਠੀਕ ਆ,
ਚੋ ਕੇ ਤਸੱਲੀ ਕਰਕੇ ਖੜੇ ਕੋਈ।
ਹੂੰ ਠੰਡਾ ਮਿਣ ਮਿਣ ਖੜਨ ਦੁੱਧ ਭਾਵੇਂ।
ਬਸ ਠੀਕ ਆ।
ਮਗਰ ਇਹਦੇ ਵੀ ਕਟਾ ਕਟਾ ਕਟਾ।
ਹੈ ਮਗਰ ਦੇ ਵੀ ਕੱਟਣਾ।
ਆਏ ਝੋਟੀ ਮੈਂ ਤੇ ਨਹੀਂ ਆਈ, ਦੁੱਧ ਪੰਦਰਾਂ ਹੀ ਕਰੂਗੀ।
ਬਸ ਠੀਕ ਆ ਫਿਰ,
ਬਰੀਕੀਆਂ ਵੇ ਕੱਟੀ ਨੂੰ ਲੱਗੀਆਂ,
ਆ ਜਾਓ, ਆ ਜਾਓ।
ਕਾਲੀ ਸ਼ਾਹ ਹੈ ਨਹੀਂ ਮਾਂ ਜਾਉਂ ਵਰਗੀ।
ਨਹੀਂ ਠੀਕ ਹੈ ਫਿਰ,
ਹਾਂ,
ਝੋਟੀ ਬਹੁਤ ਸੋਹਣੀ ਹੈ ਫਿਰ। ਹੈ ਹਾਂ,
ਝੋਟੀ ਵੇਖ ਕਿੱਡੀ ਨਸਲ ਆ। ਇੱਥੇ ਹੀ ਆ ਬੱਚਾ ਓਏ।
ਲੈਣ ਮੜਾ ਕਮਾ ਮੂੰਹ ਦਿਖਾ ਜਾਂਦਾ ਕਰਾਂ ਦੇ
ਲਓ ਜੀ, ਹਾਂ ਬੁਗਾਓ ਖਾਓ।
ਬਹਾਓ ਕਰ।
ਨਸਲ ਵਾਲੀ ਸੰਦੀਪ ਸਿੰਘ, ਬਰੀਡ ਬਹੁਤ ਜ਼ਿਆਦੀ।
ਠੀਕ ਆ, ਚਲੋ। ਇਹਦੀ ਫਿਰ ਕੀਮਤ ਆ?
ਸੰਦੀਪ ਸਿੰਘ, ਮੁੱਲ ਤੇ ਇੱਕ ਪੰਜੀ ਆ, ਇੱਕ ਵੀਹ ਦੀ ਦੇ ਦਈਏ।
ਹੂੰ, ਇੱਕ ਵੀਹ ਦੀ।
ਹਾਂ ਤੇ ਨਾ ਇੱਕ ਪੰਦਰਾਂ ਦੀ ਝੋਟੀ ਦੇਣੀ ਆ।
ਚਲੋ ਬਸ ਠੀਕ ਆ, ਇੱਕ ਲੱਖ ਦਸ ਹਜ਼ਾਰ ਦੀ ਵਿੱਚ ਛੋੜ ਹੀ ਹੋਣੀ ਹਨਾ।
ਦਸ ਦੀ ਦੇਣੀ ਆ, ਛੋੜ ਕਰਨੀ ਦੇਣੀ ਆ, ਛੋੜ ਹੀ ਹੋਣੀ ਆ।
ਛੋੜ ਹੀ ਹੋਣੀ ਵਿੱਚੋਂ ਪੰਜ ਸੌ ਹੋ ਜੇ, ਕੋਈ ਅੱਠ ਨਾ ਲਾਵੇਗੀ ਮੇਰਾ ਵੀ ਅੱਠ ਦੀ ਹੋ ਜੇ।
ਹਾਂ
ਬਾਰਾਂ ਕਿਲੋ ਦੁੱਧ ਕੱਟੀ ਥੱਲੇ ਹੋਵੇ ਤਾਂ ਲੈ ਜੇ, ਨਹੀਂ ਤਾਂ ਕਿਰਾਏ ਸਮੇਤ ਪੈਸੇ ਦੇ ਦੂੰਗਾ।
ਹਾਂ, ਚਲੋ ਚਲੋ ਠੀਕ।
ਹਾਂ
ਆ ਝੋਟੀ ਆ ਸੰਦੀਪ ਸਿੰਘ, ਪੰਜਾਂ ਮਹੀਨੇ ਚੈੱਕ ਪਾਸ, ਦੁੱਧ ਇਹਨਾਂ ਨੇ ਛੇ ਕਿਲੋ, ਪਰ ਨਸਲ ਬਰੀਡ ਇਹ ਵੀ ਵੇਖ ਤੂੰ, ਇਹ ਕਮੇਟੀ ਆ।
ਅੱਛਾ, ਛੇ ਕਿਲੋ ਦੁੱਧ, ਪੰਜਾਂ ਮਹੀਨੇ ਚੈੱਕ ਪਾਸ।
ਡਾਕਟਰ ਲਿਆਉਣ ਇੱਥੋਂ
ਹਾਂ,
ਹਾਂ, ਡਾਕਟਰ ਆਪਦਾ ਨਾ
ਜਾਂਦੀ ਗੱਡੀ ਦੇ ਉੱਤੇ ਭਾ ਲੈਣ, ਪੰਜਾਂ ਦੀ ਨਿਕਲੇ ਰੱਖ ਲੈਣ, ਨਹੀਂ ਤੇ ਕਿਰਾਏ ਸਮੇਤ ਪੈਸੇ ਫੇਰ ਵਾਪਸ।
ਬਸ ਠੀਕ ਹੈ। ਚਲੋ ਵੇਖ ਲਓ ਜੀ, ਵੇਖੋ ਝੋਟੀ ਬਹੁਤ ਸੋਹਣੀ ਹੈ ਵੀ, ਇਹ ਵੀ ਨਹੀਂ ਨਸਲ ਆ ਪੂਰੀ ਝੋਟੀ ਦੇ।
ਨਸਲ ਬਰੀਡ ਵਾਲੀ ਝੋਟੀ ਆ। ਹਾਂ,
ਆ ਜਾਓ ਕਰਾਂ।
ਜੱਤ ਵਾਲੀ ਝੋਟੀ ਵੇਖ ਸੰਦੀਪ ਸਿੰਘ, ਚਵਾਈ ਫਿਰ ਬਹੁਤੀ ਜ਼ਿਆਦੀ ਲੱਗੀ ਕਰਮਾਂ ਨੂੰ, ਐ ਕੁੜੀਆ ਜਾਮਨੂੰ ਵਰਗੀ ਤੇ ਨਹੀਂ।
ਨਹੀਂ ਠੀਕ ਹੈ ਫਿਰ,
ਇਹੋ ਜਿਹੀ ਝੋਟੀ ਸਾਂਭਣ ਦਾ ਫਾਇਦਾ।
ਬਿਲਕੁਲ ਬਿਲਕੁਲ ਬਿਲਕੁਲ। ਤੇ ਫਿਰ ਇਹਦੀ ਕੀ ਮਾਰਾ?
ਸੰਦੀਪ ਸਿੰਘ, ਝੋਟੀ ਪਚਾਸੀ ਦੀ ਵਿਕਦੀ ਓ।
ਹਾਂ,
ਹਾਂ ਨਾ ਅੱਸੀ ਦੀ ਦੇ ਦਾਂਗੇ।
ਅੱਸੀ ਹਜ਼ਾਰ ਦੀ,
ਪੰਜ ਹਜ਼ਾਰ ਛੋਟ ਜੱਸ ਦੇ ਦੋ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਦੀ। ਚਲੋ
ਹਾਂ, ਇੱਕ ਛੋੜ ਹੀ ਦੇਣੀ ਆ।
ਆ ਵੇਲਾ ਫੇਰ ਆ ਗਈ ਮੈਂ ਇੱਧਰ ਹੀ।
ਬਸ ਠੀਕ ਆ। ਨਹੀਂ ਠੀਕ ਆ, ਨਹੀਂ ਦੇਖੀ ਦੁੱਧ ਵਾਲੀ ਮੱਝ ਆ, ਦਿਖੀ ਜਾਂਦੀ ਆ।
ਇੱਧਰ ਦੀ।
ਆਹਾ, ਇਹ ਵੀ ਤੋਕੜੀ ਆ।
ਇਹ ਸੰਦੀਪ ਸਿੰਘ ਤਾਜੀ ਸੂਈ ਆ, ਦੁੱਧ ਅੱਠ ਕਿਲੋ, ਝੋਟੀ ਪਹਿਲਣ, ਬੱਚੇ ਦੇ ਐ ਠੰਡੀ।
ਅੱਛਾ ਲੋ ਜੀ, ਆ ਦੇਖੋ, ਆ ਬੱਚਾ ਨਾ ਇਹਦਾ ਅੱਠ ਕਿਲੋ ਦੁੱਧ ਆ ਤੇ ਕੱਦ ਬਿਲਕੁਲ ਛੋਟਾ ਹੀ ਆ ਬਸ।
ਹਾਂ, ਉਹ ਬੱਚਾ ਗਾੜੀ ਬੱਚਾ ਅੱਠ ਕਿਲੋ, ਕੱਦ ਛੋਟਾ, ਮੀਡੀਅਮ ਸਾਈਜ਼।
ਹਾਂ,
ਇਹ ਨਾ ਵੀਰ ਮੇਰਾ ਆਣ ਕੇ ਆਖੇ ਕਿ ਵੀਰ ਤੂੰ ਵੱਡੀ ਆ ਨਾ।
ਨਹੀਂ ਨਹੀਂ ਨਹੀਂ, ਕੱਦ ਬਿਲਕੁਲ ਛੋਟਾ ਹੀ ਆ ਬਸ, ਇਹ ਸੋਚੋ ਜਰਸੀ ਵੈੜ ਹੀ ਆ, ਜਰਸੀ ਵੈੜ ਹੀ ਆ।
ਹਾਂ, ਇਹ ਝੂਮ ਕੀਤੀ ਜੋ ਵੇ, ਕੱਦ ਛੋਟਾ। ਹਾਂਜੀ, ਹਾਂ, ਜਰਸੀ ਵਹਿ ਜੋ।
ਹਾਂ ਹਨਾ।
ਹਾਂ,
ਤੇ ਫਿਰ ਐਂਡ ਵਾਲਾ ਵੀ ਸੀ ਆ ਫਿਰ ਇਹ
ਐਂਡ ਵਾਲਾ, ਐਂਡ ਵਾਲਾ ਪੈਂਹਠ ਦੀ ਦੇ ਦਈਏ,
ਨਹੀਂ
ਸੱਠ ਦੀ ਦੇ ਦਾਂਗੇ, ਦੋ ਹਜ਼ਾਰ ਛੋੜ।
ਹੋਰ ਜਾਣ ਉਹ ਪਚਵੰਜਾ ਜਾਣ ਦੇ ਯਾਰ।
ਛੋੜ ਹੀ ਕਰਨੀ ਪਚਵੰਜਾ ਜੋ ਤੇਰਾ ਮਾਲ ਹੀ।
ਚਲੋ ਕਿੰਨੀ?
ਹਾਂ ਠੀਕ ਹੈ ਨਾ, ਤੈਨੂੰ ਨਹੀਂ ਮੋੜਨਾ।
ਚਲੋ ਪਚਵੰਜਾ ਛੋੜ, ਠੀਕ ਆ ਫਿਰ,
ਇਹ ਲੋਹੜੀ ਬੰਪਰ ਕੱਢਤਾ ਪਚਵੰਜਾ ਦਾ।
ਬਸ ਠੀਕ ਆ। ਤੇ ਲਓ ਜੀ, ਆ ਵੇਖ ਲਓ ਜੀ, ਅੱਜ ਪਸ਼ੂ ਬਾਈਆਂ ਕੋਲ ਜੀ ਨਾਲੇ ਟੁਕੜਾ ਕੱਪੜਾ ਤੇ ਨਾਲੇ ਚੰਗੇ ਰਿਕਾਰਡ ਵਾਲੀਆਂ। ਬਾਕੀ ਵਾਰ ਵਾਰ ਵੀਰ ਜੀ ਇਹੀ ਬੇਨਤੀ ਕਰ ਦਿੰਦੇ, ਜਿਸ ਤਰ੍ਹਾਂ ਬਾਈ ਉਹਨਾਂ ਨੇ ਕਿਹਾ ਕਿ ਭਾਈ ਇੱਥੇ ਆ ਕੇ ਨਾ ਚੈੱਕ ਕਰੋ, ਆਹ ਡਾਕਟਰ ਨਾਲ ਲੈ ਕੇ ਆਓ, ਠੀਕ ਹੈ ਨਾ, ਚੱਲ ਪੂਰੀ ਤਸੱਲੀ ਲੈ ਕੇ ਜਾਓ, ਠੀਕ ਹੈ ਕਿ ਨਹੀਂ ਬਾਈ ਜੀ?
ਸੰਦੀਪ ਸਿੰਘ, ਆਪਾਂ ਹਰ ਵੀਡੀਓ 'ਚ ਇਹ ਗੱਲ ਨੇ, ਉਹ ਭਾਈ
ਹਾਂਜੀ ਹਾਂਜੀ ਹਾਂਜੀ,
ਚਵਾਈ ਕਰਕੇ ਲਾਓ, ਗੱਬਾ ਲੈਣੀ ਚੈੱਕ ਪਾਸ ਕਰਾ ਕੇ ਖੜੋ।
ਹਾਂ, ਬਸ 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 ਬਸ,
ਹਾਂ, ਨਾ ਲਾਮਾ ਦਈਏ ਤੇ ਨਾ ਲਈਏ। ਜਿਹੜੀ ਗੱਲ ਅਸੀਂ ਰੁਪਈਏ ਲਾ, ਤੁਸੀਂ ਰੁਪਈਏ ਲਾਉਣੇ ਆ।
ਬਿਲਕੁਲ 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 ਬਾਈ ਜੀ, ਬਿਲਕੁਲ ਬਿਲਕੁਲ।
ਹਾਂ, ਪਿੰਡ ਆਪਣਾ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।